Chardikla Punjab News ਤੇ ਇਸ ਵੇਲੇ ਦੀ ਦੁਖਦਾਈ ਖਬਰ ਕਾਦੀਆਂ ਤੋਂ। ਵਾਹਨਾਂ ਦੀ ਤੇਜ਼ ਰਫ਼ਤਾਰੀ ਦੇ ਕਾਰਨ ਕਈ ਵਾਰ ਇੰਨੇ ਭਿਆਨਕ ਹਾਦਸੇ ਹੋ ਜਾਂਦੇ ਹਨ ਕਿ ਇਹਨਾਂ ਹਾਦਸਿਆਂ ਦੇ ਵਿੱਚ ਕਈ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਦਾ ਹੀ ਇੱਕ ਹਾਦਸਾ ਕਾਦੀਆਂ ਦੇ ਬਸਰਾਵਾਂ ਅੱਡੇ ਤੇ ਵਾਪਰਿਆ, ਜਿਸ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਵਿਅਕਤੀ ਆਪਣੇ ਘਰੋਂ ਕੰਮ ਤੇ ਜਾ ਰਹੇ ਸਨ, ਤਾਂ ਗਲਤ ਸਾਈਡ ਤੋਂ ਆ ਰਹੀ ਕਾਰ ਨੇ ਉਹਨਾਂ ਨੂੰ ਇੰਨੀ ਜ਼ੋਰਦਾਰ ਟੱਕਰ ਮਾਰੀ, ਜਿਸ ਨਾਲ ਤਿੰਨੋਂ ਮੋਟਰਸਾਈਕਲ ਸਵਾਰ ਕਈ ਫੁੱਟ ਉੱਚਾ ਉੱਡ ਕੇ ਹੇਠਾਂ ਨੂੰ ਡਿੱਗੇ, ਜਿਸ ਨਾਲ ਮੌਕੇ ਤੇ ਹੀ ਇੱਕ ਸ਼ਖਸ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਜ਼ਖਮੀ ਹੋ ਗਏ। ਇਹ ਸਾਰਾ ਹਾਦਸਾ ਸੀਸੀਟੀਵੀ ਵਿੱਚ ਵੀ ਕੈਦ ਹੋ ਗਿਆ। ਮੌਕੇ ਤੇ ਪੁੱਜੀ ਕਾਦੀਆਂ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਹ ਜੀ ਆਪਣੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਛੱਡਣ ਜਾ ਰਹੇ ਸੀ ਕੰਮ ਤੇ, ਮੁੰਡਾ ਜਾ ਰਿਹਾ ਸੀ ਤੇ ਰੋਂਗ ਸਾਈਡ ਤੋਂ ਗੱਡੀ ਆ ਰਹੀ ਸੀ ਤੇ ਉਹਨਾਂ ਨਾਲ ਟੱਕਰ ਹੋ ਗਈ ਇਹਨਾਂ ਦੀ, ਤੇ ਜਿਹਦੇ ਕਰਕੇ ਇੱਕ ਵਿੱਕੀ ਹੈ ਨਾਮ ਜਿਹਦਾ, ਉਹਦੀ ਡੈਥ ਹੋ ਚੁੱਕੀ ਆ ਤੇ ਦੋ ਸੀਰੀਅਸ ਨੇ। ਮੋਟਰਸਾਈਕਲ ਤੇ ਸੀ, ਅੱਗਿਓਂ ਗੱਡੀ ਕਾਰ ਵਾਲੇ ਸੀ, ਉਹਨਾਂ ਦੇ ਟੱਕਰ ਹੋ ਗਈ ਉਹਨਾਂ ਨਾਲ।
ਸਰ, ਇਸ ਤਰ੍ਹਾਂ ਹੋਈ ਵੀ ਇਹ 9-10 ਵਜੇ ਦੇ ਕਰੀਬ ਦੀ ਗੱਲ ਆ। ਇਹ ਜਾ ਰਹੇ ਆਪਣੇ ਕੰਮ ਤੇ ਰਸਤੇ 'ਚ ਤੇ ਅਚਨਚੇਤ ਇਹਨਾਂ ਦੇ ਗਾੜੀ ਇੱਕ ਗੱਡੀ ਆਈ ਤੇ ਐਕਸੀਡੈਂਟ ਹੋ ਗਿਆ। ਬਹੁਤ ਜ਼ਬਰਦਸਤ ਐਕਸੀਡੈਂਟ ਹੋ ਗਿਆ, ਮੌਕੇ ਤੇ ਉੱਥੇ ਹੀ ਮੌਤ ਹੋ ਗਈ ਤੇ ਦੋ ਜਣੇ ਲੱਤਾਂ ਦੇ ਡੈਡੀ ਦੀ ਤੇ ਇੱਕ ਸਾਡਾ ਭਤੀਜਾ ਹੋਰ ਦੂਸਰਾ ਸੀਗਾ, ਉਹਦੀ ਵੀ ਨਾਲ ਮੌਕੇ ਤੇ ਉੱਥੇ ਲੱਤ ਟੁੱਟ ਗਈ ਹੈ ਤੇ ਹਸਪੀਟਲ ਲਿਆਂਦਾ ਗਿਆ ਵਾ। ਹੁਣ ਮੁੰਡੇ ਦੀ ਡੈੱਡ ਬੋਡੀ ਤੇ ਇਸ ਟਾਈਮ ਉਹਨੂੰ ਅਸੀਂ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਸ ਤੋਂ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਦੇ ਖਿਲਾਫ, ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਮੁੰਡੇ ਦਾ ਜੌਨ ਮਸੀਹ, ਪੁੱਤਰ ਅਸ਼ੋਕ ਮਸੀਹ, ਉਮਰ 25-26 ਸਾਲ, ਪਿੰਡ ਭਾਮੜੀ ਜੇ।
ਅੱਜ ਨਾ ਕੋਈ 10 ਕੁ ਵਜੇ ਫੋਨ ਆਇਆ ਕਿਸੇ ਅਨਨੋਨ ਪਰਸਨ ਦਾ ਕਿ ਬਸਰਾਵਾਂ ਦਾ ਜਿਹੜਾ ਮੇਨ ਅੱਡਾ ਹੈਗਾ ਤੇ ਗੁਰਦੁਆਰੇ ਦੇ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਦਾ ਜਿਹੜਾ ਵਾ ਉਹ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ 'ਤੇ ਪਹੁੰਚੇ। ਉਹਦੇ ਵਿੱਚ ਐਕਸੀਡੈਂਟ ਨਾਲ ਜਿਹੜਾ ਇੱਕ ਬੰਦੇ ਦੀ, ਜਿਹੜਾ ਮੋਟਰਸਾਈਕਲ ਸਵਾਰ ਸੀਗੇ, ਇੱਕ ਬੰਦੇ ਦੀ ਮੌਤ ਹੋ ਗਈ ਹੈ, ਜਿਹਦਾ ਨਾਂ ਜੋਨਾ ਹੈ, ਵਾਸੀ ਭਾਮੜੀ ਹੈ, ਤੇ ਇੱਕ ਉਹਦਾ ਲੜਕਾ ਸੀ ਤੇ ਇੱਕ ਉਹਦੇ ਪਿੰਡ ਦਾ ਹੋਰ ਸੀਗਾ। ਤਿੰਨ ਜਣੇ ਸੀ ਮੋਟਰਸਾਈਕਲ ਤੇ ਸਵਾਰ ਤੇ ਉਹਨਾਂ ਦੋਵਾਂ ਦੀਆਂ ਜਿਹੜੀਆਂ ਵਾ ਉਹ ਐਕਸੀਡੈਂਟ ਨਾਲ ਲੱਤਾਂ ਟੁੱਟੀਆਂ ਨੇ ਤੇ ਜਿਹਦੀ ਮੌਤ ਹੋਈ ਹੈ, ਉਹਨੂੰ ਆਪਾਂ ਜਿਹੜਾ ਪੋਸਟਮਾਰਟਮ ਲਈ ਸਿਵਲ ਹਸਪਤਾਲ ਡੈੱਡ ਹਾਊਸ 'ਚ ਉਹਦੀ ਡੈੱਡ ਬਾਡੀ ਨੂੰ ਜਮ੍ਹਾਂ ਕਰਾਇਆ, ਤਾਂ ਜੋ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਸਕੇ। ਤੇ ਦੂਜੇ ਜਿਹੜੇ ਉੱਥੇ ਸੀਗੇ ਮੁਲਜ਼ਮ, ਸੌਰੀ, ਦੂਜੇ ਜਿਹੜੇ ਦੋਵੇਂ ਆਦਮੀ ਜਿਨ੍ਹਾਂ ਦਾ ਐਕਸੀਡੈਂਟ ਨਾਲ ਲੱਤਾਂ ਵਗੈਰਾ ਫ੍ਰੈਕਚਰ ਹੋਈਆਂ ਨੇ, ਉਹਨਾਂ ਦੇ ਡਾਕਟਰ ਸਾਹਿਬ ਤੋਂ ਰਾਏ ਲੈ ਕੇ, ਬਿਆਨ ਲਿਖ ਕੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ।